ਲਓ ਜੀ, ਆਪਣਾ ਜਵਾਨ ਕਰੀ ਜਾਂਦਾ ਟਰੈਕਟਰ ਦੀ ਸਾਫ਼ ਸਫਾਈ। ਖੜੇ ਨੂੰ ਹੋ ਗਏ ਸੀ ਵਾਹਵਾ ਦਿਨ। ਚਲੋ ਐਂ ਸੀ ਬੈਟਰੀ ਬੂਟਰੀ ਚਾਰਜ ਹੋ ਜੂ ਨਾਲੇ ਤਾਂ, ਨਾਲੇ ਇਹਨੂੰ ਸਟਾਰਟ ਕਰ ਦਾਂਗੇ ਦਸ ਵੀਹ ਮਿੰਟ, ਕਿਉਂਕਿ ਐਂ ਬਾਈ ਜੇ ਬਾਹਲੇ ਦਿਨ ਖੜਾ ਰੂ ਬੈਟਰੀ ਸੌਂ ਜਾਂਦੀ ਹੈ, ਕੋਈ ਨਾ ਕੋਈ ਮਾੜੀ ਮੋਟੀ ਤਾਰ ਤੂਰ ਚੱਲੀ ਰਹਿ ਜਾਂਦੀ ਹੈ, ਬੈਟਰੀ ਸੌਂ ਜਾਂਦੀ ਹੈ ਬਈ ਖੜੇ ਖੜੇ ਦੀ ਟਰੈਕਟਰ ਦੀ। ਪੰਜ ਸੱਤ ਦਿਨਾਂ ਬਾਅਦ ਇਹਦੇ ਸੈਲਫ ਦਸ ਦਿਨਾਂ ਬਾਅਦ ਮਾਰ ਦਿਆ ਕਰੋ, ਕਿਉਂਕਿ ਜ਼ਿਆਦਾ ਠੰਡ ਆਊਗੀ ਹੁਣ। ਪੰਜ ਚਾਰ ਦਿਨਾਂ ਬਾਅਦ ਸੈਲਫ ਜ਼ਰੂਰੀ ਹੈ। ਅਤੇ ਜਵਾਨ ਵੀ ਆਪਣਾ ਪੂਰੀ ਰੀਝ ਨਾਲ ਸਾਫ਼ ਕਰੀ ਜਾਂਦਾ, ਫੈਨ ਹੈ ਪੂਰਾ ਟਰੈਕਟਰ ਦਾ ਤਾਂ। ਦੋ ਚੀਜ਼ਾਂ ਦਾ ਫੈਨ ਹੈ, ਸਿੱਧੂ ਮੂਸੇ ਵਾਲਾ ਅਤੇ ਅੱਠ ਸੌ ਪਚਵੰਜਾ। ਕਰਤੀ ਸਾਫ਼ ਸਫਾਈ। ਚੱਲ ਵੀ ਸਿੰਘਾ, ਮਾਰੇਗਾ ਸੈਲਫ ਹੁਣ?
ਹੋਰ।
ਚੱਲ ਫਿਰ ਮਾਰ ਸੈਲਫ ਪੋਚ ਕੇ, ਰੱਬ ਦਾ ਨਾਂ ਲੈ ਕੇ।
ਵਾਹਿਗੁਰੂ।